ਸਮਾਨ ਬਾਹਰ ਰੱਖਿਆ ਵਾ?
ਹਾਂਜੀ।
ਤੇ ਕੋਈ ਪੁਲਿਸ ਦੀ ਇਜਾਜ਼ਤ ਦੇ ਵਿੱਚ ਰੱਖਿਆ ਜਾਂ ਕਿੱਦਾਂ?
ਸਰ, ਇਹਨਾਂ ਨੇ ਆਪਣੀ ਮਰਜ਼ੀ ਨਾਲ ਰੱਖਤਾ। ਇਹਨਾਂ ਨੇ ਵੀ ਕਹਿੰਦੇ ਸਾਡੇ ਸਾਈਨ ਕਰਤੇ ਆ।
ਕਿੰਨੇ ਵਜੇ ਸਮਾਨ ਇਹ ਬਾਹਰ ਕੱਢਿਆ ਤੁਹਾਡਾ?
ਸਰ, ਇਹ 5:30, 6 ਵਜੇ ਦੇ ਆਏ ਹੋਏ ਆ, ਰਾਤ ਦੇ 8:30 ਤੱਕ। ਹੁਣ ਸਮਾਨ ਦੇਖੋ ਕਿ ਸੜਕ ਤੇ ਪਿਆ ਹੋਇਆ। 8:30, 9 ਵਜੇ ਕੇ ਸਮਾਨ ਕਿੱਦਾਂ ਪਿਆ ਹੁਣ ਤੱਕ।
ਤੇ ਪੁਲਿਸ ਨੂੰ ਨਹੀਂ ਦੱਸਿਆ ਤੁਸੀਂ ਇਸ ਮਾਮਲੇ ਨੂੰ ਲੈ ਕੇ?
ਸਰ, ਅਸੀਂ ਡਰਦੇ ਮਾਰੇ ਕਿ ਇਹਨਾਂ ਨੇ ਡਾਂਗ ਲਾ ਕੇ ਰੱਖੇ ਹੋਏ ਸੀ ਨਾ ਡਾਂਗ, ਅਸੀਂ ਡਰਦੇ ਮਾਰੇ ਦੱਸਿਆ ਵੀ ਨਹੀਂ ਹੈਗਾ ਕਿਸੇ ਨੂੰ।
ਕਿਹੜੇ ਕਿਹੜੇ ਵਿਅਕਤੀਆਂ ਨੇ ਤੁਹਾਡੇ ਤੇ ਮਤਲਬ ਕਿ?
ਸਰ, ਸ਼ਿੱਬਾ ਕਾਲਾ, ਪ੍ਰੀਤੀ MC ਤੇ ਅੰਨੂ ਤੇ ਮਨਦੀਪ ਤੇ ਆ ਰਾਜਵਿੰਦਰ, ਕੁਲਵਿੰਦਰ, ਕੀ ਨਾਮ ਹੈ, ਕਮਲਜੀਤ ਆਂਟੀ, ਆ ਸਾਰੇ ਜਣੀਆਂ ਹੈਗੀਆਂ ਮਿਲ ਕੇ ਇਹਨਾਂ ਨੇ ਸਾਡਾ ਕਮਰਾ ਦੇਖੋ ਕਿੱਦਾਂ ਸੜਕ ਤੇ ਸਮਾਨ ਰਖਵਾਤਾ ਇਹਨਾਂ ਨੇ। ਕਹਿੰਦਾ ਤੁਹਾਡਾ ਕਮਰਾ ਸਾਡੇ ਘਰ ਖਾਲੀ ਕਰਵਾਉਣਾ ਇਹਨਾਂ ਨੇ।
ਤੇ ਤੁਸੀਂ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਸਰ, 112 ਨੰਬਰ ਤੇ ਮੈਂ ਕਾਲ ਕੀਤਾ, ਮੁਲਾਜ਼ਮ ਹੁਣ ਤੱਕ ਆਏ ਨਹੀਂ ਹੈ। ਮੈਂ ਕੀਤੀ ਕਾਲ ਉਹਨਾਂ ਨੂੰ, ਮੈਂ ਹੁਣ ਤੱਕ ਆਏ ਨਹੀਂ ਮੁਲਾਜ਼ਮ ਪਰ।
ਇਹਨੇ ਗਾਲੀ ਗਲੋਚ ਉਹ ਕੀਤੀ ਆ ਜਿਹੜੀ ਸੁਣ ਨਹੀਂ ਸਕਦੇ। ਅੱਗੇ ਵੀ ਕਰਦਾ ਭਾਜੀ।
ਕੌਣ ਇਹ? ਉਹ ਜਿਹੜਾ ਘਰ ਵਾਲਾ, ਉਹ ਤਾਂ ਚਲੇ ਗਿਆ ਜੇਲ੍ਹ 'ਚ, ਕਹਿੰਦੇ ਚਲੇ ਗਏ ਆ।
ਉਹ ਜੇਲ੍ਹ 'ਚ ਰਾਤੀ ਫੜਾਇਆ ਇਹਨਾਂ ਨੇ।
ਹਾਂ, ਉਹ ਜੇਲ੍ਹ ਚਲੇ ਗਿਆ ਤੇ ਉਹਦੇ ਬੱਚਿਆਂ ਦਾ ਕੀ ਕਸੂਰ ਆ, ਦੱਸੋ ਨਾ।
ਰਾਈਟ ਹੈ ਜੀ, ਬੱਚਿਆਂ ਦਾ ਕੋਈ ਕਸੂਰ ਨਹੀਂ, ਮੈਂ ਵੀ
ਹਾਂ, ਜੇ ਤੁਹਾਡਾ ਦੱਸੋ, ਜੇ ਕੋਈ ਤੁਹਾਨੂੰ ਕਿਰਾਏ ਦੀ ਪ੍ਰੋਬਲਮ ਆ ਜਾਂ ਕੋਈ ਉੱਦਾਂ ਕੁੜੀਆਂ ਨੂੰ ਪ੍ਰੋਬਲਮ ਆ।
ਮੈਨੂੰ ਕਿਰਾਇਆ ਮਿਲਿਆ ਨਹੀਂ ਕਦੀ ਵੀ ਭਾਜੀ।
ਤੁਸੀਂ ਕਿਰਾਏ ਦੀ ਗੱਲ ਕਰਦੇ ਸੀ, ਆਪਾਂ ਬਹਿ ਕੇ ਗੱਲ ਕਰ ਸਕਦੇ ਸੀ।
ਮੈਨੂੰ ਕਿਰਾਇਆ ਅੱਜ ਤੱਕ ਨਹੀਂ ਮਿਲਿਆ, ਨਾ ਮੈਂ ਮੰਗਿਆ। ਮੈਂ ਇੱਕ ਕੇਅਰ ਟੇਕਰ ਦੇ ਤੌਰ ਤੇ ਇਹ ਰੱਖੇ ਹੋਏ ਸੀ। ਰਾਈਟ ਹੈ ਜੀ।
ਹਾਂਜੀ, ਠੀਕ ਆ।
ਠੀਕ ਹੈ ਜੀ। ਉੱਪਰ ਇਹਨਾਂ ਨੇ ਦੋ ਕਿਰਾਏਦਾਰ ਰੱਖੇ ਹੋਏ ਆ, ਇੱਕ 3000 ਚ ਤੇ ਇੱਕ 1500 ਚ।
ਅੱਛਾ, ਇਹਨਾਂ ਨੇ ਕੋ ਰੱਖੇ ਆ?
ਇਹਨਾਂ ਨੇ ਰੱਖੇ ਹੋਏ ਆ।
ਅੱਛਾ।
ਮੈਨੂੰ ਅੱਜ ਤੱਕ ਨਹੀਂ ਦੱਸਿਆ ਗਿਆ ਵੀ ਅਸੀਂ ਕਿਰਾਏਦਾਰ ਰੱਖੇ ਹੋਏ ਆ।
ਠੀਕ ਆ।
ਮੇਰੀ ਗੱਲ ਸਮਝਣ ਦੀ
ਹਾਂ ਹਾਂ, ਚਲੋ ਚਲੋ, ਕਰੋ ਤੁਸੀਂ ਆਪਣੀ ਗੱਲ।
ਹਾਂਜੀ, ਇਹਨਾਂ ਨੇ ਮੈਨੂੰ ਅੱਜ ਤੱਕ ਨਹੀਂ, ਮੈਨੂੰ ਅੱਜ ਪਤਾ ਲੱਗਾ ਕਿਉਂ ਮੈਂ ਭਾਜੀ ਕਦੀ ਆਉਂਦਾ ਨਹੀਂ, ਮੇਰੇ ਕੋਲ ਨਾ ਟਾਈਮ ਹੁੰਦਾ ਹੈ।
ਹਾਂ, ਤੁਸੀਂ ਭੁੱਲਰ ਰਾਈ ਦੇ ਆ?
ਮੈਂ ਸਰ, ਮੈਂ ਨੌਕਰੀ ਕਰਦਾ ਭਾਜੀ।
ਭੁੱਲਰ ਰਾਈ, ਭੁੱਲਰ ਰਾਈ?
ਭੁੱਲਰ ਰਾਈ ਚ ਬੈਂਕ 'ਚ।
ਅੱਛਾ, ਬੈਂਕ 'ਚ ਕਰਦੇ ਆ।
ਹਾਂ, ਸੁਸਾਇਟੀ ਬੈਂਕ 'ਚ ਐਜ਼ ਏ ਕੈਸ਼ੀਅਰ ਤੌਰ ਤੇ।
ਠੀਕ ਆ, ਠੀਕ ਆ। ਤੁਹਾਡੇ ਪਿੰਡ ਦੇ ਸਾਰੇ ਮੇਰੇ ਵਾਕਫ ਆ, ਲਾਡੇ ਹੋਣੀ ਵੀ ਇੱਥੇ ਸਾਰੇ ਜਿੰਨੇ ਵੀ ਜਾਣੇ।
ਮੋਸਟ welcome ਹੈ ਭਾਜੀ, ਜਦੋਂ ਮਰਜ਼ੀ ਮਿਲੋ।
ਹਾਂ, ਸਾਰੇ ਜਾਣੇ ਆ, ਪਰ ਸਾਨੂੰ ਨਾ ਸਾਡੀ ਇਹ ਇਹਨਾਂ ਦੀ ਕਾਲ ਆਈ ਆ, ਜਥੇਬੰਦੀ ਸਾਡੀ ਹੈ ਨਾ।
ਮੈਨੂੰ ਬੜੀ ਤਕਲੀਫੀ ਨਾਲ ਇਹਨਾਂ ਨੂੰ ਅੱਜ ਕੱਢਣਾ ਪਿਆ। ਰਾਈਟ ਹੈ ਜੀ, ਕਿਉਂ ਰਾਤੀ ਵੀ ਮੈਨੂੰ ਸਾਦੇ ਪਏ ਸੀ, 11:30 ਮੈਨੂੰ ਫੋਨ ਵੱਜਿਆ।
ਪਰ ਇੱਕ ਮੇਰੀ ਗੱਲ ਸੁਣੋ, ਮੈਂ ਤੁਹਾਨੂੰ, ਆਪਾਂ ਇੱਕ ਭਰਾ ਤੋਂ ਤੇ ਬੇਨਤੀ ਕਰਕੇ ਆਪਾਂ ਗੱਲ ਕਰਦੇ ਹਾਂ ਵੀ ਜੇ ਇੱਕ ਬੱਚੀਆਂ ਕੁੜੀਆਂ ਆ, ਹੁਣ ਤੁਸੀਂ ਜਾਂ ਤਾਂ ਇਹਨਾਂ ਨੂੰ ਟਾਈਮ ਦਿੰਦੇ ਭਾਈ ਆਪਣਾ 2 ਦਿਨ ਦਾ, 3 ਦਿਨ ਦਾ ਸਮਾਨ ਜਾ ਕੇ ਕਰੋ ਆਪਾਂ।
ਹੁਣ ਮੇਰੀ ਇੱਕ ਮਿੰਟ ਗੱਲ ਸੁਣੋ, ਤੁਸੀਂ ਵੀ ਭਰਾ ਤੌਰ ਤੇ ਹੈਗੇ ਆ।
ਇਹ ਇੱਥੇ ਭਾਵੇਂ MC ਆ, ਜੋ ਮਰਜ਼ੀ ਆ, ਇਦਾਂ ਨਹੀਂ ਆਪਾਂ ਕਿਸੇ ਦਾ ਧੱਕਾ ਕਰਦੇ। ਕੱਚਾ ਕੇ ਸਮਾਨ ਬਾਹਰ। ਇੱਥੇ ਹੁਣ ਮੀਡੀਆ ਵੀ ਆ ਗਿਆ ਹੈ ਤੇ ਮੈਂ ਮੀਡੀਆ ਵੀ ਆ ਗਿਆ ਹੁਣ ਤੇ ਜਥੇਬੰਦੀਆਂ ਵੀ ਆਉਣ ਲੱਗੀਆਂ, ਨਿਹੰਗ ਸਿੰਘ ਜਥੇਬੰਦੀਆਂ ਵੀ ਆਉਣ ਲੱਗੀਆਂ ਤੇ ਠੀਕ ਹੈ ਨਾ?
ਹਾਂਜੀ।
ਹੁਣ ਮੈਂ ਤੇ ਨਿਹੰਗ ਸਿੰਘ ਜਥੇਬੰਦੀਆਂ ਵੀ ਆਉਣ ਲੱਗੀਆਂ ਹੋਣੀ।
ਚਲੋ ਠੀਕ ਆ, ਮੰਨਦਾ ਤੁਹਾਡੀ ਗੱਲ।
ਹਾਂ, ਪਰ ਆਪਾਂ ਇਦਾਂ ਨਹੀਂ, ਜੇ ਮੈਡਮ ਵੀ ਹੈ ਨਾ, ਜੇ MC ਵੀ ਇਦਾਂ ਧੱਕਾ ਕਰਦੀ ਹੈ, ਜਾ ਕੇ ਸਮਾਨ ਚੱਕ ਕੇ ਬਾਹਰ ਕੱਢ ਸਕਦੀ ਆ, ਇਹਨੂੰ MC ਨੂੰ ਵੀ ਆਪਾਂ ਦੱਸ ਸਕਦੇ ਆ।
ਸਹੀ ਹੈ, ਸਹੀ ਹੈ ਜੀ।
ਠੀਕ ਹੈ ਨਾ?
ਰਾਈਟ ਹੈ ਜੀ।
ਹੁਣ ਤੁਸੀਂ ਇਹਨਾਂ ਨੂੰ ਟਾਈਮ ਦਿਵੋ।
ਮਹੀਨੇ ਦਾ ਦੋ, 15 ਦਿਨਾਂ ਦਾ ਦੋ, ਅਗਲਾ
ਇਦਾਂ ਸਮਾਨ ਆਪਾਂ ਚੱਕ ਕੇ ਲੋਕ ਲਾ ਕੇ ਨਹੀਂ ਸਿੱਟ ਸਕਦੇ। ਇਹ ਹੁਣ ਜਿਹੜੀ ਸਵੇਰੇ ਹੁਣ ਤੁਸੀਂ ਕਰਦੇ ਨਾ ਹੁਣੇ ਹੀ, ਹੁਣੇ ਚਲੋ ਇਹਨਾਂ ਨੇ 2 ਦਿਨ ਟੈਲੀਫੋਨ ਕੀਤਾ, ਨਹੀਂ ਕੋਈ ਆਇਆ। ਹੁਣ ਅਸੀਂ ਫੋਨ ਕਰਦੇ ਨਾ, ਹੁੰਦਾ ਕਿ ਫੋਰਸ ਵੀ ਆਊਗੀ, ਸਭ ਕੁਝ ਆਊਗੀ ਇੱਥੇ।
ਠੀਕ ਹੈ ਜੀ।
ਇਹ ਮੈਡਮ ਭਾਵੇਂ ਜੋ ਮਰਜ਼ੀ, MC ਆ, ਜੋ ਮਰਜ਼ੀ, ਆਪਾਂ ਕਿਸੇ ਦਾ ਨਹੀਂ, ਪਰ ਇਹ ਨਹੀਂ ਕੋਈ ਧੱਕਾ ਕਰ ਸਕਦਾ, ਕਿਸੇ ਨੂੰ ਧੱਕਾ ਨਾ ਕਰੋ। ਉਹ ਕੁੜੀਆਂ ਆ, ਜੇ ਹੁੰਦਾ ਕੋਈ ਬੰਦਾ ਬਜ਼ੁਰਗ ਹੁੰਦਾ ਜਾਂ ਕਿੱਦਾਂ, ਉਹ ਕੁੜੀਆਂ ਸਾਰੀਆਂ ਤਿੰਨ ਚਾਰ ਵਿਚਾਰੀਆਂ ਕੁੜੀਆਂ ਆ।
ਭਾਜੀ, ਇਹਨਾਂ ਨੂੰ ਮਾੜਾ ਜਿਹਾ ਇਹ ਪੁੱਛਿਓ ਯਾਰ, ਚਲੋ ਤੁਹਾਡੀ ਗੱਲ ਨਾਲ ਐਗਰੀ ਆ ਮੈਂ, ਕੁੜੀਆਂ ਕਰਕੇ ਵੀ ਅੱਗੇ ਮੈਂ ਕਦੀ ਕਦੀ ਕੱਢੇ ਨਹੀਂ ਇਹ।
ਜੇ ਮੇਰੀ ਗੱਲ ਸੁਣ, ਨਹੀਂ ਕੱਢੇ, ਆਪਾਂ ਉਹਨਾਂ ਨੂੰ ਵਾਰਨਿੰਗ ਤਾਂ ਦੇ ਸਕਦੇ ਆ ਵੀ ਕਾਕਾ ਤੁਸੀਂ ਆਪਣਾ ਘਰ ਦਾ ਕਰੋ ਇੰਤਜ਼ਾਮ। ਜੇ ਤੁਹਾਡੇ ਨਾਲ ਕੱਲ ਗੱਲ ਹੋਈ ਆ, ਤੁਸੀਂ ਕਹਿੰਦੇ ਘਰ ਦਾ ਇੰਤਜ਼ਾਮ ਕਰੋ ਆਪਣਾ ਕਿਤੇ ਪਾਸੇ, ਵੀ ਤੁਹਾਨੂੰ ਆਪਾਂ 15 ਦਿਨ ਦਾ ਟਾਈਮ ਦਿੱਤਾ।
ਮੈਨੂੰ 5-7 ਸਾਲ ਹੋ ਗਏ, ਮੈਂ ਵਾਰਨਿੰਗ ਦੇਈ ਜਾਂਦਾ, ਦੇਈ
ਪਰ ਮੇਰੀ ਗੱਲ ਸੁਣੋ ਭਾਈ ਸਾਹਿਬ ਜੀ, ਆਪਾਂ ਸਮਾਨ ਚੱਕ ਕੇ ਤਾਂ ਨਹੀਂ ਸਿੱਟ ਸਕਦੇ ਕਿਸੇ ਬਾਹਰ। MC madam ਆ ਨਾ ਜਿਹੜੀ MC madam, ਉਹਨੂੰ ਅੱਗੋਂ ਦੱਸ ਦਿਓ, ਉਹਦੇ ਕੋਲ ਬਿੱਟੂ ਬਾਬਾ ਜੀ ਆਉਣ ਲੱਗੇ ਆ, ਵਿੱਕੀ ਆ ਗਿਆ ਉੱਤੇ, ਉਹਨੂੰ ਮਾੜਾ ਫੋਨ ਕਰਕੇ ਦੱਸ ਦਿਓ, ਤੁਹਾਨੂੰ ਦੱਸ ਦੂਗੀ ਆਪੇ ਜੀ।
ਚਲੋ ਸਹੀ ਹੈ ਭਾਈ।
ਹਾਂ।
ਮੈਂ ਕਹਿੰਦਾ ਪਿਆ।
ਨਹੀਂ ਨਹੀਂ, ਤੁਸੀਂ ਭਾਵੇਂ ਮਾਲਕ ਬੋਲਦੇ ਪਏ ਭਾਜੀ, ਮੇਰੀ ਪਹਿਲਾਂ ਗੱਲ ਸੁਣੋ। ਇੱਥੇ ਆਪਣਾ ਇੱਕ ਬੰਦਾ ਭੇਜੋ ਵੀ ਜਿਹੜਾ ਬੰਦਾ ਭੇਜ ਕੇ ਤੇ ਉਹ ਤਾਲੇ ਤੋੜ ਦੇਵੇ। ਇਹ ਕੱਲ੍ਹ ਨੂੰ ਕਹੂਗਾ ਤਾਲੇ ਤੋੜ ਗਏ, ਗਲਤ ਕਰ ਗਏ ਆ। ਆਪਾਂ ਇਹ ਕੰਮ ਨਹੀਂ ਕਰਨਾ। ਤੁਸੀਂ ਤਾਲੇ ਲਾਏ ਆ, ਤੁਸੀਂ ਆਪਣਾ ਇੱਕ ਬੰਦਾ ਭੇਜ ਕੇ ਤਾਲੇ ਤੋੜ ਦਿਓ।
ਬੰਦਾ ਕਿਸੇ ਨੇ ਆਉਣਾ ਨਹੀਂ ਭਾਜੀ ਇਸ ਲਈ ਮੈਂ
ਉਹ ਮੁਲਾਜ਼ਮ।
ਤੁਸੀਂ ਆ ਮੁਲਾਜ਼ਮ ਪੁਲਿਸ ਵਾਲੇ ਹੈਗੇ, ਇਹਨਾਂ ਨਾਲ ਗੱਲ ਕਰ ਲਓ।
ਰਾਤ ਨੂੰ ਪੁਲਿਸ 12 ਵਜੇ ਆ ਗਈ ਸੀਗੀ, ਹੁਣ ਵੀ ਮੁਲਾਜ਼ਮ ਆ।
ਤੁੱਲੀ ਨੂੰ ਕਹਿ ਲਿਓ, ਤੁੱਲੀ ਨੂੰ ਕਹਿ ਲਿਓ।
12 ਵਜੇ ਪੁਲਿਸ ਆ ਗਈ ਸੀ।
ਮੈਡਮ ਤੁੱਲੀ ਨੂੰ ਭੇਜ ਦਿਓ ਇੱਥੇ।
ਆਹੋ, ਉਹਨਾਂ ਨੂੰ ਕਹਿ ਦੋ।
ਉਹਨੂੰ ਕਹਿ ਦਿਓ, ਤੂੰ ਕਹਤੇ ਉਹ ਆਏ ਖਾਲਸਾ ਰੇਡੀਓ ਦੇ ਆਏ ਆ ਬੰਦੇ, ਜਾ ਕੇ ਗੱਲ ਕਰ ਲੈ ਉਹਨਾਂ ਨਾਲ। ਹਾਂ, ਜਿਹੜੇ ਤੁਹਾਡੇ ਨਾਲ ਆਏ ਆ, ਜਿਹੜੀ ਬਾਹਾਂ ਫੜ ਕੇ ਬਾਹਰ ਕੱਢਦੀ ਸੀ ਨਾ, ਉਹਨੂੰ ਮਾੜਾ ਜਿਹਾ ਉਹਨੂੰ ਨਾਲੇ ਅਸੀਂ ਦੱਸੀਏ ਵੀ ਤੁਸੀਂ ਇਹ ਕੀ ਕਰਦੇ, ਧੱਕੇਸ਼ਾਹੀ ਕਰਦੇ ਆ। ਇਹ ਨਾ ਕਵੇ ਵੀ ਮੇਰੀ ਸਰਕਾਰ ਆ ਤੇ ਮੈਂ ਤਾਂ ਧੱਕਾ ਕਰ ਲਾਂਗੇ।
ਲਾਤੀ।
ਇਹ ਧੱਕਾ ਹੀ ਕਰਨ ਦੇਣਾ ਨਹੀਂ ਕਿਸੇ ਨੂੰ ਵੀ ਭਾਈ। ਇਹ ਧੱਕਾ ਨਹੀਂ, ਹੋਰ ਦੱਸੋ ਕੀ ਆ, ਮੈਨੂੰ ਦੱਸੋ। ਅਸੀਂ ਕਹਿੰਦੇ ਤੁਸੀਂ 50 ਬੰਦੇ ਲੈ ਕੇ ਆਏ, ਹੁਣ ਭਾਵੇਂ 100 ਬੰਦਾ ਆਉਣ।
8-10 ਸਾਲ ਤੋਂ ਕਿਰਾਇਆ ਨਹੀਂ ਮਿਲਿਆ।
ਉਹ ਯਾਰ ਕਿਰਾਇਆ ਨਹੀਂ ਲਿਆ, ਪਰ ਮੇਰੀ ਇੱਕ ਗੱਲ ਸੁਣ।
ਮੈਂ ਇੱਕ ਕੇਅਰ ਕੇਅਰ ਟੇਕਰ ਦੇ ਤੌਰ
ਉਹ ਕੇਅਰ ਟੇਕਰ ਤੇ ਤੁਸੀਂ ਉਹਨੂੰ ਕਹਿ ਸਕਦੇ ਆ ਭਾਈ ਆਪਣਾ ਸਮਾਨ ਜਿਹੜਾ ਨਾ ਤੁਸੀਂ ਆਪਣਾ ਇੰਤਜ਼ਾਮ ਕਰ ਲਓ 2 ਮਹੀਨੇ।
ਇਹ ਵੀ ਕੱਲ ਨੂੰ ਕਰ ਦੂੰਗਾ, ਕਰ ਦੂੰਗਾ ਕੱਲ ਨੂੰ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖਾਲਸਾ ਹੈਰੀਟੇਜ ਜਥੇਬੰਦੀ ਵੱਲੋਂ ਆਏ ਆ, ਰਜਿੰਦਰ ਸਿੰਘ, ਤੇ ਇਹਨਾਂ ਦਾ ਸਾਨੂੰ ਪਤਾ ਲੱਗਾ ਸੀ, ਇਹਨਾਂ ਸਾਨੂੰ ਕਾਲ ਕੀਤੀ, ਇੱਥੇ ਸਾਡਾ ਸਮਾਨ ਚੱਕ ਕੇ ਬਾਹਰ ਮਾਰਿਆ ਮਹੱਲੇ ਵਾਲਿਆਂ ਨੇ ਤੇ ਨਾਲ MCC ਸਾਰੇ ਆਏ। ਅਸੀਂ ਸਮਾਨ ਹੁਣ ਸਾਰਾ ਚੱਕ ਕੇ ਨਾ, ਹੁਣ ਇਹਨਾਂ ਦਾ ਸਾਡਾ ਹੋ ਗਿਆ 1.5 ਮਹੀਨੇ ਟਾਈਮ ਲਿਆ ਇਹਨਾਂ ਕੋਲ, ਤੇ ਹੁਣ ਸਮਾਨ ਚੱਕ ਕੇ ਅੰਦਰ ਖਾਣ ਲੱਗੇ ਰਖਾਤਾ। ਲਿਖਤ ਪੱਤਰ ਸਾਰੀ ਕਰ ਲਈ ਆ, ਪਰ ਹੋਇਆ ਤਾਂ ਗਲਤ ਗੱਲ ਜੋ ਵੀ ਹੋਇਆ, ਪਰ ਇਹ ਵੀ ਥੋੜੇ ਗਲਤ ਸੀਗੇ ਤੇ ਹੁਣ ਇਹਨਾਂ ਨਾਲ ਬਹਿ ਕੇ ਸਮਝੌਤਾ ਕਰਾਤਾ ਇਹਨਾਂ ਦਾ ਤੇ ਸਮਾਨ ਅੰਦਰ ਰਖਾ ਕੇ ਹੀ ਚੱਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।